ਇੱਕ ਮਿੰਟ ਰੁਕੋ, ਉਹਨਾਂ ਨੂੰ ਹੱਥ ਤਾਰ।
ਆਇਓ ਵੀ ਪਿੱਛੇ ਸਾਰੇ ਭਰਾ, ਉਹ ਸਾਰੇ ਭਰਾ ਪਿੱਛੇ ਹੋ ਜਾਓ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ, ਸਰਦਾਰ ਰਣਜੀਤ ਸਿੰਘ, ਸ਼੍ਰੋਮਣੀ ਅਕਾਲੀ ਦਲ,
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ,
ਰਣਜੀਤ ਸਿੰਘ
ਜਿੱਤੂਗਾ ਬਈ ਜਿੱਤੂਗਾ। ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ,
ਸਰਦਾਰ ਰਣਜੀਤ ਸਿੰਘ ਢਿੱਲੋਂ
ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ, ਸਰਦਾਰ ਰਣਜੀਤ ਸਿੰਘ ਬੱਲੇ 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 ਬੱਲੇ,
ਤਕੜੀ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ,
ਸਰਦਾਰ ਰਣਜੀਤ ਸਿੰਘ ਢਿੱਲੋਂ,
ਸਰਦਾਰ ਸੁਖਬੀਰ ਸਿੰਘ ਬਾਦਲ। ਆ ਗਿਆ ਬਈ ਆ ਗਿਆ।
ਆ ਗਿਆ ਬਈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਯੂਥ ਅਕਾਲੀ ਦਲ ਦੀ ਸਾਰੀ ਟੀਮ ਵੱਲੋਂ ਵਾਰਡ ਨੰਬਰ ਬਹੱਤਰ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਲੱਡੂਆਂ ਨਾਲ ਤੋਲਿਆ ਗਿਆ ਤੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਭਰੋਸਾ ਦਿਵਾਉਂਦੇ ਹਾਂ ਤੇ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਨੂੰ ਕਿ ਰਣਜੀਤ ਸਿੰਘ ਢਿੱਲੋਂ ਲੁਧਿਆਣੇ ਵਿੱਚ ਵੱਧ ਤੋਂ ਵੱਧ ਵੋਟਾਂ ਪਵਾ ਕੇ ਜਿਤਾਵਾਂਗੇ ਤੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੀ ਪੂਰੀ ਟੀਮ ਲੁਧਿਆਣੇ ਵਿੱਚ ਦਿਨ ਰਾਤ ਕਰਕੇ ਮਿਹਨਤ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਵਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰਾਂਗੇ। ਨੱਬੇ ਕਿਲੋ ਲੱਡੂ ਉਹਨਾਂ ਨੂੰ ਤੋਲਿਆ ਤੇ ਆ ਜਿਹੜੇ ਲੱਡੂ ਤੋਲੇ ਗਏ, ਸਾਡੀ ਜਿੱਤ ਦੀ ਪਹਿਲੀ ਖੁਸ਼ੀ ਹੈਗੀ ਆ, ਜਿੱਤ ਹੀ ਹੈਗੀ ਆ ਢਿੱਲੋਂ ਸਾਹਿਬ ਦੀ ਸੌ ਪਰਸੈਂਟ ਹੀ।